ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੁਕਿੰਗ ਕਰਾਂਗੇ ਜੀ ਬਾਹਰ। ਉਹਦੇ ਲਈ ਆਪਾਂ ਸਾਰੀ ਤਿਆਰੀ ਕਰ ਲਈ, ਬਸ ਹੁਣ ਚੁੱਲ੍ਹਾ ਹੀ ਬਾਲਣਾ ਤੇ ਫਿਰ ਵੀਡੀਓ ਬਣਾਉਣੀ ਆ, ਮੈਂ ਤੁਹਾਨੂੰ ਦਿਖਾਉਣੇ ਆ। ਅਸੀਂ ਜਿਹੜੀਆਂ ਸਬਜ਼ੀਆਂ ਨੇ ਉਹ ਅੰਦਰ ਪਤੀਲਿਆਂ ਦੇ ਵਿੱਚ, ਫਰਾਈ ਪੈਨ, ਕੁੱਕਰ, ਜਿਹੜੀ ਸਾਰੀਆਂ ਤਿਆਰ ਕਰ ਲਈਆਂ। ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਕਰੀਆਂ ਨੇ, ਉਹ ਇੱਧਰ ਕੰਟੇਨਰਾਂ ਦੇ ਵਿੱਚ ਕੱਢ ਲਈਆਂ। ਇਹ ਜਿਹੜੀ ਜ਼ਿਆਦੇ ਬਣਾਈ ਆ ਬੜੇ 'ਚ ਕੱਢ ਲਈ, ਘੱਟ ਬਣਾਈ ਆ ਛੋਟੇ 'ਚ ਕੱਢ ਲਈ। ਇਸ ਤਰ੍ਹਾਂ ਇਹ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿਹੜਾ ਕੋਈ ਸਮਾਨ ਰਹਿ ਗਿਆ ਚੱਕਣ ਦਾ, ਜਾਣੀ ਬਾਹਰ ਬਹੁਤ ਸੋਹਣਾ ਮੌਸਮ ਹੈ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਲੱਗ ਰਿਹਾ ਹੈ। ਹੋਰ ਰਹਿ ਗਿਆ ਅੰਦਰ ਕੁਝ? ਨਹੀਂ, ਬਸ। ਬਿਲਕੁਲ ਇਸ ਤਰ੍ਹਾਂ ਜਾਣੀ ਜੀ ਜਿਵੇਂ ਪਿੰਡ ਦੀਆਂ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਸੀਗੇ, ਉਹ ਵਾਲੀ ਫੀਲਿੰਗ ਆ ਰਹੀ ਹੈ। ਬਹੁਤ ਵਧੀਆ, ਕਿਉਂਕਿ ਸ਼ਾਮ ਦਾ ਮੌਸਮ ਹੈ, ਸੂਰਜ ਛਿਪ ਰਿਹਾ ਹੈ। ਤੇ ਇੱਧਰਲੀ ਸਾਈਡ ਤੋਂ ਜੇ ਆਪਾਂ ਇੱਧਰ ਨੂੰ ਕੈਮਰਾ ਘੁਮਾਉਂਦੇ ਆ, ਇੱਥੋਂ ਫਿਰ ਪਹਾੜ ਵੀ ਦਿਸਦੇ ਨੇ ਇੱਧਰਲੀ ਸਾਈਡ ਤੇ। ਸਵੇਰੇ ਉਹਨਾਂ ਤੇ ਸਨੋ ਹੁੰਦੀ ਹੈ, ਸਵੇਰੇ ਬਹੁਤ ਜ਼ਿਆਦਾ ਠੰਡਾ ਮੌਸਮ ਹੁੰਦਾ ਹੈ ਤੇ ਇੱਥੇ ਰਾਤ ਨੂੰ ਤਾਂ ਠੰਡਾ ਰਹਿੰਦਾ ਹੀ ਰਹਿੰਦਾ ਹੈ। ਇਹ ਹੁਣ ਰਾਤ ਨਹੀਂ ਹੈਗੀ, ਹਲੇ ਸ਼ਾਮ ਹੈ। ਸਾਰੇ ਦਿਨ ਦਾ ਜਾਣੀ ਸੂਰਜ ਦੀ ਜਿਹੜੀ ਤਪਸ਼ ਸੀਗੀ, ਉਹਦੇ ਕਰਕੇ ਹੁਣ ਟੈਂਪਰੇਚਰ ਜਿਹੜਾ ਮੌਸਮ ਹੈ ਬਿਲਕੁਲ ਨਾਰਮਲ ਹੈ। ਰਾਤ ਨੂੰ ਠੰਡਾ ਹੋ ਜਾਣਾ, ਹੋ ਜਾਣਾ, ਹੋ ਜਾਣਾ, ਸਵੇਰੇ ਬਿਲਕੁਲ ਠੰਡਾ ਹੋਊਗਾ। ਉਹ ਦੇਖੋ ਜੀ, ਪਹਾੜ ਦਿਸਦੇ ਨੇ ਇਹ। ਇਹਨਾਂ ਤੇ ਸਨੋ ਪੈਂਦੀ ਹੈ ਤੇ ਫਿਰ ਜਦੋਂ ਇਧਰੋਂ ਹਵਾ ਆਉਂਦੀ ਹੈ, ਬਹੁਤ ਜ਼ਿਆਦਾ ਠੰਡ ਲੱਗਦੀ ਹੈ ਫਿਰ ਬਾਹਰ ਜਦੋਂ ਨਿਕਲਦੇ ਆ ਸਵੇਰੇ ਸਵੇਰੇ। ਇਹ ਆਪਾਂ ਲੈ ਕੇ ਆਏ ਆ ਦੋ ਤਵੇ ਤੇ ਦੋਨੋਂ ਤਵੇ ਆਪਾਂ ਦੋਨੋਂ ਸਾਈਡ ਰੱਖ ਲਾਂਗੇ। ਫਿਰ ਰੋਟੀ ਬਹੁਤ ਛੇਤੀ, ਇੱਕ ਤੇ ਬੇਲ ਕੇ ਪਾਤੀ, ਦੂਜੇ ਤੇ ਸੇਕਤੀ, ਬਹੁਤ ਛੇਤੀ ਬਣ ਜਾਣੀ ਹੈ। ਜਿਹੜੀਆਂ ਆਪਾਂ ਸਬਜ਼ੀਆਂ ਤਿਆਰ ਕੀਤੀਆਂ ਨੇ, ਇਹ ਮਿਕਸ ਦਾਲ ਤਿਆਰ ਕੀਤੀ ਹੈ ਤੇ ਇਹ ਹੈਗੀਆਂ ਨੇ ਜੀ ਸੋਇਆਬੀਨ ਦੀਆਂ ਬੜੀਆਂ ਤੇ ਇਹ ਜੀ ਸੁੱਕੇ ਰਾਜਮਾ ਨੇ ਆਲੂ ਮੇਥੀ ਪਾ ਕੇ ਬਣਾਏ ਹੋਏ। ਇਹ ਹੈਗੀ ਜੀ ਜਿਵੇਂ ਪਨੀਰ ਦੀ ਭੁਰਜੀ ਹੁੰਦੀ ਹੈ, ਉਹਦੇ ਵਿੱਚ ਮਟਰ ਪਾਏ ਹੋਏ ਨੇ ਔਰ ਇਹ ਸਾਗ ਹੈ ਜੀ। ਇਹ ਸਾਰਾ ਕੁਝ ਆਪਾਂ ਇਸ ਤਰ੍ਹਾਂ ਕੰਟੇਨਰਾਂ ਦੇ ਵਿੱਚ ਕੱਢ ਲਿਆ ਬਣਾ ਬਣਾ ਕੇ ਤੇ ਸਾਰੇ ਭਾਂਡੇ ਅੰਦਰ ਜਾਣੀ ਸਾਫ਼ ਕਰਤੇ। ਇੱਧਰ ਆਪਣੇ ਕੋਲੇ ਦਹੀਂ ਹੈ ਜੀ ਤੇ ਇਹ ਮੱਖਣ ਹੈ। ਇਹ ਆਪਣੀਆਂ ਜੀ ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਹੋ ਗਈਆਂ। ਇਹ ਦੇਖੋ, ਠੀਕ ਹੈ ਜੀ। ਹਾਂਜੀ, ਆਪਣੇ ਤਵੇ ਭਖ ਗਏ। ਇੱਕ ਤਵੇ ਤੇ ਆਪਾਂ ਵੇਲ ਕੇ ਪਾਵਾਂਗੇ, ਇੱਕ ਤੇ ਸੇਕਾਂਗੇ। ਇਸ ਤਰ੍ਹਾਂ ਸਾਰੇ ਪ੍ਰਸ਼ਾਦੇ ਤਿਆਰ ਕਰ ਲਾਂਗੇ। ਐਡਾ ਕੁ ਪੇੜਾ ਜੀ?
ਹਾਂਜੀ, ਕੋਈ ਨਹੀਂ, ਕਰ ਦੋ ਤੁਸੀਂ। ਵਿਹਲੇ ਹੈਗਾ।
ਦੂਜਾ ਨਹੀਂ ਸੀ ਉਹ ਆਪਣੇ ਤੇ ਛੋਟੇ?
ਹੈਗਾ, ਉਹ ਲਿਆਉਣਾ ਤੋਂ ਲੈ ਆਓ।
ਹਾਂ, ਇਹ ਹੈ ਜੀ ਖੜ।
ਤੁਸੀਂ ਇਹਨਾਂ ਵੇਲ ਕੇ ਲੈ ਲਓ, ਤੁਹਾਨੂੰ ਸੌਖਾ ਲੱਗਦਾ।
ਹਾਂਜੀ।
ਇਹ ਥੱਲੇ ਵਿਛਾਉਣਾ ਤਾਂ ਵਿਛਾ ਲਾ।
ਕੀ ਜੀ? ਨਹੀਂ, ਉਹ ਤਾਂ ਮੈਂ ਵੀ ਉੱਪਰ ਜੀ ਸੇਕਣਾ ਉਹਦੇ ਨਾਲ ਤਾਂ ਲਿਆਈ ਸੀ।
ਹਾਂ, ਵਿਛਾਉਣਾ। ਸੇਕ ਚੱਲਦਾ ਨੇ ਤਵੇ, ਇਹ ਚੁੱਲ੍ਹੇ ਦੇਖਣ ਨੂੰ ਲੱਗਦੇ, ਪਰ ਇਹਨਾਂ ਦਾ ਸੇਕ ਬਹੁਤ ਜ਼ਿਆਦਾ।
ਹਾਂਜੀ, ਇਹ ਤਾਂ ਸੜਨ ਲੱਗ ਗਈ। ਅੰਦਰ ਵਾਲੇ ਦਾ ਸਲੋ ਹੈ ਨਾ।
ਹੁਣ ਘਟਿਆ ਸੇਕ ਥੋੜ੍ਹਾ ਜਿਹਾ ਨਾ, ਪਹਿਲੇ ਘੱਟ।
ਹਾਂਜੀ, ਠੀਕ ਹੈ ਜੀ। ਹਾਂ, ਸੜਦੀ ਜੀ ਵੀ ਨਹੀਂ ਰੋਟੀ ਉਹਦੀ। ਇਸ ਤਰ੍ਹਾਂ ਦੋ ਤਵਿਆਂ ਤੇ ਜੀ ਦੋ ਜਣਿਆਂ ਤੋਂ ਬਹੁਤ ਛੇਤੀ ਬਣਦਾ ਪ੍ਰਸ਼ਾਦਾ।
ਅੰਦਰ ਤਾਂ ਜੀ ਪਾਈਪ 'ਚ ਆਉਂਦੀ ਹੈ ਗੈਸ, ਹੁਣ ਆਪਣੇ ਵੀ ਉੱਧਰ ਆਉਣ ਲੱਗ ਗਈ, ਜਿਵੇਂ ਤੁਹਾਨੂੰ ਰਾਜਪੁਰੇ ਦਿਖਾਈ ਸੀ, ਜਿਵੇਂ ਇੱਧਰ ਆਉਂਦੀ ਹੈ। ਤੇ ਜਿਹੜੀ ਬਾਹਰਲੀ ਗੈਸ ਹੈ, ਇਹ ਸਿਲੰਡਰ ਭਰਾਉਣੇ ਪੈਂਦੇ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦੇ ਰਹਿੰਦੇ ਆ ਵੀ ਜਿਹੜਾ ਕਾਸਕੋ ਹੈ, ਇਹਦੇ ਕਾਰਡ ਬਣਦੇ ਨੇ, ਤੇ ਜਿਨ੍ਹਾਂ ਦੇ ਕਾਰਡ ਬਣੇ ਹੁੰਦੇ ਨੇ, ਜਿਨ੍ਹਾਂ ਕੋਲ ਉਹਨਾਂ ਦੀ ਮੈਂਬਰਸ਼ਿਪ ਹੁੰਦੀ ਹੈ, ਉਹੀ ਉੱਥੋਂ ਜਾਣੀ ਉਹ ਕਰ ਸਕਦੇ ਨੇ ਖਰੀਦਦਾਰੀ। ਤੇ ਉਹ ਫਿਰ ਜਿਵੇਂ ਬਾਹਰ ਜਿਹੜਾ ਸਿਲੰਡਰ ਦੀਦੀ ਦੱਸਦੇ ਸੀਗੇ 18 ਡਾਲਰ ਦਾ ਭਰਦਾ, ਕਾਸਕੋ ਵਾਲੇ 13 ਦਾ ਭਰ ਦਿੰਦੇ ਨੇ। ਤੇ ਇਸ ਤਰ੍ਹਾਂ ਕਾਫੀ ਫਾਇਦਾ ਹੋ ਜਾਂਦਾ ਬੰਦੇ ਦਾ। ਤੇ ਸਾਲ ਬਾਅਦ ਉਹ ਕੁਛ ਰਿਟਰਨ ਕਰਦੇ ਨੇ ਪੈਸੇ।
ਹਾਂਜੀ।
ਜਿੰਨਾ ਵੀ ਬੰਦਾ ਸੌਦਾ ਖਰੀਦਦਾ, ਗੈਸ ਲੈਂਦਾ, ਮਤਲਬ ਕਿ ਵੀ ਗੱਡੀਆਂ ਗੁੱਡੀਆਂ 'ਚ ਪਵਾਉਂਦਾ ਜਿੰਨੀ ਵੀ, ਉਹਦਾ ਫਿਰ ਉਹ ਸਾਲ ਬਾਅਦ ਕੁਛ ਪੈਸਾ, ਕੁਛ ਪਰਸੈਂਟ ਮੋੜਦੇ ਨੇ। ਅੰਦਰ ਦੀ ਸੈਲਫ ਠੀਕ ਹੈ, ਇਹ ਥੋੜ੍ਹਾ ਜਿਹਾ ਟੇਬਲ ਨੀਵਾਂ ਪੈ ਜਾਂਦਾ ਹੈ ਨਾ ਵੇਲਣ ਨੂੰ ਰੋਟੀ।
ਹਾਂਜੀ।
ਹਾਂਜੀ ਹਾਂ, ਬੰਦ ਬੰਦ ਜਿਹਾ ਨਹੀਂ ਠੀਕ ਹੁੰਦਾ। ਉਹ ਕੱਲਾ ਬੰਦਾ ਘੋਲ ਕਰ ਲੈਂਦਾ ਹੈ ਨਾ, ਕਿਹੜਾ ਹੁਣ ਸਮਾਨ ਕੱਢੂ ਬਾਹਰ, ਫੇਰ ਅੰਦਰ ਰੱਖੂ।
ਅਸੀਂ ਇੱਥੇ ਕਹਿੰਦੇ ਸੀ ਬਰਾਂਡਾ ਪਾ ਲਈਏ ਧੁੱਪ ਵੀ ਪਿੱਛੇ ਟੇਬਲ ਲਾ ਲਈਏ, ਰੋਟੀ ਖਾਣਗੇ, ਰੋਟੀ ਦਾ ਚੁੱਲ੍ਹਾ ਬੰਦ ਲਾ ਲਈਏ।
ਹੂੰ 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 ਹਾਂਜੀ ਹਾਂ,
ਬਾਹਲੇ ਲੋਕਾਂ ਨੇ ਰਸੋਈਆਂ ਦੇ ਪਿੱਛੇ ਬਣਾਈਆਂ।
ਹਾਂਜੀ ਹਾਂ। ਉਹ ਮੈਂ ਤੁਹਾਨੂੰ ਦੱਸਦੀ ਹਾਂ, ਉਹਨਾਂ ਨੇ ਆਪ ਹੀ ਲਿਆ ਸੀ, ਕਰ ਲਿਆ ਕਰ ਲਿਆ, ਉਹਨਾਂ ਰੰਗ ਕਰ ਲਿਆ ਚਿੱਟਾ, ਵਧੀਆ ਲੱਗਦਾ।
ਉਹਦੀ ਵੀ ਪਰਮਿਸ਼ਨ ਲੈਣੀ ਪੈਂਦੀ ਹੈ?
ਆਹ ਬਰਾਂਡਾ ਪਾਉਣ ਦੀ, ਹਾਂਜੀ, ਪਿੱਛੇ ਲੈਣੀ ਪੈਂਦੀ।
ਅੱਛਾ। ਅਈਂ ਆਪਾਂ ਸਾਰੇ ਪ੍ਰਸ਼ਾਦੇ ਤਿਆਰ ਕਰ ਲੈਣੇ ਨੇ ਜੀ। ਆਹ ਇਹ ਆਪਣਾ ਆਟਾ ਡੋਂਗਾ ਗੁੰਨਿਆ ਹੋਇਆ, ਇਹ ਵੀ ਸਾਰੇ ਬਣਾ ਲੈਣੇ ਨੇ ਆ ਵੀ। ਤੇ ਕਾਫੀ ਬਣ ਵੀ ਗਏ ਕਈ, ਤੇ ਹੋਰ ਬਣਾ ਲਾਂਗੇ। ਤੇ ਜਿਵੇਂ ਇੱਥੇ ਸਾਰਾ ਕੁਝ ਵੀ ਜਿਵੇਂ ਰੈਡੀਮੇਡ ਹੀ ਮਿਲ ਜਾਂਦਾ। ਇੱਥੇ ਹੋਰ ਜਿਹੜੀ ਪਿੱਛੇ ਰਸੋਈ ਤਿਆਰ ਕਰਨੀ ਹੈ ਜੀ, ਉਹਦੀ ਪਰਮਿਸ਼ਨ ਤਾਂ ਲੈਣੀ ਪੈਂਦੀ ਹੈ, ਪਰ ਉਹ ਜਿਹੜੇ ਫੱਟੇ ਫੁੱਟੇ ਨੇ ਰੈਡੀਮੇਡ ਹੀ ਮਿਲ ਜਾਂਦੇ ਨੇ, ਉਹਨਾਂ ਨੂੰ ਲਿਆ ਕੇ ਕੱਸ ਲਓ ਤੇ ਬਾਹਰ ਦੀ ਰਸੋਈ ਤਿਆਰ ਹੋ ਜਾਂਦੀ ਹੈ। ਤੇ ਜੇ ਚਲੋ ਉਹਦੀ ਪੱਕੀ ਸਲਾਹ ਬਣਦੀ ਹੈ, ਫਿਰ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਵੇਂ ਬਣਦੀ ਹੈ ਉਹ ਆਪਣੇ ਆਪ ਹੀ। ਜਾਣੀ ਪਰਮਿਸ਼ਨ ਤਾਂ ਲੈਣੀ ਪੈਂਦੀ ਹੈ ਜੀ, ਪਰਮਿਸ਼ਨ ਤੋਂ ਬਿਨਾਂ ਤਾਂ ਨਹੀਂ, ਪਰ ਲੇਬਰ ਨਹੀਂ ਦੇਣੀ ਪੈਂਦੀ ਜੇ ਬੰਦੇ ਕੋਲੇ ਆਪਣੇ ਕੋਲੇ ਟੈਕਨੀਕ ਹੋਵੇ, ਖੁਦ ਬਣਾ ਸਕਦਾ। ਜਿਵੇਂ ਵੀਰ ਜੀ ਬਾਕੀ ਤਾਂ ਬਹੁਤ ਮਿਹਨਤੀ ਨੇ, ਪਰ ਚਲੋ ਕਈ ਕੰਮ ਬੰਦਾ ਆਪਣੇ ਹੱਥ ਤੇ ਹੀ ਕੱਢ ਲੈਂਦਾ, ਕਈ ਨਹੀਂ ਨਿਕਲੇ ਹੁੰਦੇ, ਨਵੇਂ ਹੁੰਦੇ ਨੇ, ਉਹ ਆਪਣਾ ਆਪਣਾ ਰਹਿੰਦਾ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਹੁਣ ਆਪਾਂ ਇੱਥੇ ਹੀ ਇਹ ਵੀਡੀਓ ਸਮਾਪਤ ਕਰਦੇ ਹਾਂ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਕੁਛ ਨਵਾਂ ਲੈ ਕੇ USA ਦਾ। ਪਰ ਇੱਥੇ ਜਿਹੜੀ ਮੌਸਮ ਇਸ ਟਾਈਮ, ਚਾਹੇ ਉੱਪਰ ਰਸੋਈ ਨਹੀਂ ਹੈਗੀ, ਪਰ ਉੱਪਰ ਉਹ ਬਹੁਤ ਵਧੀਆ ਹੈ। ਜਿਹੜਾ ਨੈਚੁਰਲੀ ਮੌਸਮ ਹੈ ਨਾ, ਉਹ ਬੜਾ ਵਧੀਆ ਹੈ। ਕੋਈ ਮੱਛਰ ਮੁੱਛਰ ਨਹੀਂ ਹੈਗਾ, ਦਿਨ 'ਚ ਬੈਠੋ ਕੋਈ ਐਡੀ ਮੱਖੀ ਮੁੱਖੀ ਨਹੀਂ ਹੈਗੀ। ਤੇ ਆਪਣਾ ਮਜ਼ੇ ਨਾਲ ਪ੍ਰਸ਼ਾਦੇ ਬਣਾ ਰਹੀ ਹਾਂ। ਪਹਿਲਾਂ ਦਾਲਾਂ ਸਬਜ਼ੀਆਂ ਅੰਦਰ ਹੀ ਉਹ ਕਰ ਲਈਆਂ ਸੀ, ਬਣਾ ਲਈਆਂ ਸੀ, ਉਹ ਤੁਹਾਡੇ ਨਾਲ ਦਿਖਾਈਆਂ ਨੇ, ਸ਼ੇਅਰ ਕੀਤੀਆਂ ਨੇ। ਤੇ ਸਾਰਾ ਦਿਨ ਅੰਦਰ ਵੀ ਜਿਵੇਂ ਬੰਦਾ ਬੋਰ ਜਿਹਾ ਹੋ ਜਾਂਦਾ, ਖੜਿਆ ਨਹੀਂ ਜਾਂਦਾ, ਤੇ ਬਾਹਰ ਦਾ ਵੀ ਨਾਲੇ ਲੈ ਲਓ, ਕੁਦਰਤ ਨਾਲ ਸਾਂਝ ਬਣੀ ਰਹਿੰਦੀ ਹੈ, ਵਧੀਆ ਲੱਗਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।